ਕਿ ਜਿਹੜੇ ਅੱਜ ਦੀ ਜਨਰੇਸ਼ਨ ਆ, ਜਿਨ੍ਹਾਂ 'ਚ ਮੈਂ ਵੀ ਆਉਣਾ, ਕੱਚੀ ਫਾਂਸੀ ਕਿਵੇਂ ਦਿੰਦੇ ਸੀ, ਕੀ ਤਰੀਕਾ ਸੀ?
ਹਾਂ, ਉਸ ਵੇਲੇ ਮਤਲਬ ਤੁਹਾਡੇ ਬਾਂਹ ਪਿੱਛੇ ਬੰਨ੍ਹ ਲੈਂਦੇ ਨੇ ਬਾਂਹ, ਇਹਨੂੰ ਉੱਤੇ ਰੱਸੇ ਨਾਲ ਲਮਕਾ ਦਿੰਦੇ ਨੇ, ਫਿਰ ਤੁਹਾਡਾ ਸਾਰਾ ਮਤਲਬ ਟੁੱਟ ਦਾ ਮਸਲ ਸਾਰਾ ਇਹ ਚੀਰਿਆ ਜਾਂਦਾ, ਉਹਨੂੰ ਕੱਚੀ ਫਾਂਸੀ ਕਹਿੰਦੇ ਆ। ਘੋਟਣਾ ਹੁੰਦਾ ਵੀ ਰੋਲਰ ਫੇਰਦੇ ਨੇ ਪੱਟਾਂ ਤੇ, ਦੋ ਇੱਕ ਜਾਣੇ ਇੱਧਰ ਬਹਿ ਜਾਂਦੇ, ਇੱਕ ਉੱਧਰ ਬਹਿ ਗਿਆ, ਇੱਕ ਉੱਧਰ ਬਹਿ ਗਿਆ, ਦਬਾਅ ਪਾਤਾ, ਤੀਜਾ ਉਹਨੂੰ ਫੇਰਦਾ ਹੁੰਦਾ। ਲੱਤਾਂ ਪਾੜਨਾ ਇਹ ਵੀ ਤੁਹਾਡੀਆਂ ਲੱਤਾਂ 180 ਡਿਗਰੀ ਤੇ ਕਰ ਦਿੰਦੇ ਨੇ।
ਸੁਮੇਧ ਸੈਣੀ ਨਾਲ ਕਦੇ ਮੁਲਾਕਾਤ ਹੋਈ ਉਦੋਂ?
ਨਹੀਂ, ਉਸ ਵੇਲੇ ਮੈਂ ਦੋ ਵਾਰ ਸੀਆਈਏ ਸਟਾਫ 'ਚ ਮੈਨੂੰ ਟੌਰਚਰ ਕੀਤਾ ਬਠਿੰਡੇ। ਬਠਿੰਡੇ ਉਹਨਾਂ ਨੇ ਲੱਤਾਂ ਪਾੜੀਆਂ, ਰੋਲਰ ਫਿਰਿਆ। ਜਦੋਂ ਮੈਨੂੰ ਅਦਾਲਤ 'ਚ ਪੇਸ਼ ਕੀਤਾ, ਮੇਰੇ ਤੋਂ ਤੁਰਿਆ ਨਹੀਂ ਜਾਂਦਾ ਸੀ, ਪੁਲਿਸ ਵਾਲੇ ਨੇ ਚੱਕ ਕੇ ਪੇਸ਼ ਕੀਤਾ। ਉਹਨਾਂ ਵੇਲਿਆਂ 'ਚ ਰੋਸ਼ਨ ਸਿੰਘ ਸੋਚ ਪੱਤਰਕਾਰ ਹੁੰਦੇ ਸੀ, ਦਲਵੀਰ ਸਿੰਘ ਜਿਹੜੇ ਸੰਤਾਂ ਦੇ ਬਾਅਦ ਬਹੁਤ ਸਲਾਹਕਾਰ ਨੇੜੇ ਸੀ, ਉਹ ਅੰਗਰੇਜ਼ੀ ਟ੍ਰਿਬਿਊਨ ਦੇ ਹੁੰਦੇ ਸੀ, ਬਹੁਤ ਵੱਡੀਆਂ ਖਬਰਾਂ ਲਾਈਆਂ ਉਹਨਾਂ ਨੇ। ਜਿਹੜਾ ਇੱਥੇ ਮੈਨੂੰ ਟੌਰਚਰ ਕੀਤਾ, ਇੱਥੇ ਚਲੋ ਇੱਕ ਤਾਂ ਥੱਪੜੇ ਥੁੱਪੜੇ ਮਾਰੇ, ਇੱਥੇ ਸਿਰਫ ਕੱਚੀ ਫਾਂਸੀ ਤੇ ਲਾਇਆ, ਉਹ ਬੜੀ ਖਤਰਨਾਕ ਸੀ। ਉਸ ਤੋਂ ਬਾਅਦ ਫਿਰ NSA ਲੱਗਿਆ ਮੇਰੇ ਤੇ, ਟਾਡਾ ਲਾਇਆ, 124 ਲਾਇਆ, ਸੰਗਰੂਰ ਦੀ ਜਿਹੜੀ ਮੈਕਸਿਮਮ ਸਿਕਿਉਰਿਟੀ ਜੇਲ੍ਹ ਆ, ਉਹ 'ਚ ਮੈਂ ਨਜ਼ਰਬੰਦ ਰਿਹਾ। ਫਿਰ ਚਲੋ ਰੱਦ ਹੋਇਆ, ਫਿਰ ਉਹ ਇਸ ਤਰ੍ਹਾਂ ਦਾ ਚੱਕਰ ਚੱਲਦਾ ਰਿਹਾ। ਮੈਨੂੰ ਠੀਕ ਹੈ, ਹੁਣ ਕਈ ਨਵੇਂ ਬੰਦੇ ਉੱਠਦੇ ਨੇ, ਕਰਦੇ ਨੇ, ਬਾਬਾ ਹਾਂ ਨਹੀਂ, ਐਂ ਕਹਿੰਦੇ ਨੇ, ਬਾਬਾ ਤੂੰ ਕੌਮ ਲਈ ਅਜੇ ਤੱਕ ਕੀਤਾ ਉਹ ਦੱਸ।
ਟਿੱਪਣੀਆਂ ਕਰ ਦਿੰਦੇ ਨੇ, ਕਹਿੰਦੇ ਅੱਜ ਮਾਲਵਿੰਦਰ ਮਾਲੀ ਨੂੰ ਕੀ ਹੋ ਗਿਆ।
ਹੁਣ ਆਪ ਦਾ ਦੱਸਣਾ ਬੜਾ ਔਖਾ ਹੁੰਦਾ ਆਪਦੇ ਬਾਰੇ ਵੀ ਮੈਂ ਐਂ ਕੀਤਾ, ਮੈਨੂੰ ਵੈਸੇ ਹੀ ਇਹ ਚੰਗਾ ਨਹੀਂ ਲੱਗਦਾ। ਉਹ ਇੱਕ ਦੋ ਇੰਟਰਵਿਊ ਹੋਈਆਂ, ਤੇਰੇ ਵਰਗੇ ਦੋਸਤਾਂ ਨੇ ਪੁੱਛ ਲਿਆ ਵੀ ਕੋਈ ਕਹਾਣੀ ਸੁਣਾਓ, ਗੱਲ ਸੁਣਾਓ, ਆਹ ਕਿਤੇ ਪੁਰਾਣੀ ਨਿਕਲ ਆਈ। ਸੋ ਇਸ ਤਰ੍ਹਾਂ ਦੀ ਗੱਲ ਆ, ਮਤਲਬ ਉਦੋਂ ਮਤਲਬ ਜਾਨ ਨੂੰ ਇਹ ਖਤਰਾ ਸੀ। ਮੈਨੂੰ ਤਾਂ ਉਦੋਂ ਬਾਅਦ ਜਦੋਂ ਮੇਰਾ ਨਾਂ ਆਇਆ, ਮੈਨੂੰ ਤਾਂ ਬਾਹਰੋਂ ਲੋਕ ਪੁੱਛਦੇ, ਉਹ ਮਾਲੀ ਤੂੰ ਜਿਉਂਦਾ, ਸਾਨੂੰ ਤਾਂ ਐਸੇ ਵੀ
ਹੂੰ ਹੂੰ ਤੁਸੀਂ ਕਿਸੇ ਹੋਰ ਮਾਲੀ ਦੇ ਭੁਲੇਖੇ ਚੱਕੇ ਗਏ ਸੀ, ਇਹ ਵੀ ਤੁਸੀਂ ਉਸ ਦੇ ਵਿੱਚ ਪੋਸਟ ਦੇ ਵਿੱਚ ਜ਼ਿਕਰ ਕੀਤਾ।
ਚੱਕ ਲਿਆ ਹਨੇਰੀ ਚ ਉੱਡ ਗਿਆ ਹੋਵੇਗਾ। ਨਹੀਂ, ਚੱਕਿਆ ਮੈਨੂੰ ਸੀ। ਜਿਹੜੀ ਮੇਰੀ ਇੰਟਰੋਗੇਸ਼ਨ ਸ਼ੁਰੂ ਹੋਈ, ਉਹ ਕੈਪਟਨ ਅਮਰਿੰਦਰ ਦਾ ਪੀਏ ਸੀ ਮਾਲਵਿੰਦਰ ਸਿੰਘ ਮਾਲੀ, ਉਹ ਵੀ ਸੰਗਰੂਰ ਜ਼ਿਲ੍ਹੇ ਦਾ, ਮਲੇਰਕੋਟਲੇ ਕੋਲ ਪਿੰਡ ਆ।
ਜੀ।
ਉਹਦੀ ਫਾਈਲ ਸਾਹਮਣੇ ਲਿਆਂਦੀ ਮੇਰੇ ਰੱਖੀ।
ਅੱਛਾ, ਇੰਟਰੋਗੇਸ਼ਨ ਉਧਰ ਦੀ ਹੋ ਗਈ।
ਹਾਂ, ਫਾਈਲ ਜਦੋਂ ਮੈਨੂੰ ਕਹਿੰਦੇ ਤੂੰ ਬਾਲਦ ਕਲਾਂ ਵਾਲੇ ਖੇਮ ਨੂੰ ਤੇ ਉਹਦੇ ਭਰਾ ਰਾਜ ਨੂੰ ਤੂੰ ਕੈਪਟਨ ਦਾ ਗਨਮੈਨ ਬਣਾਇਆ। ਮੈਂ ਤਾਂ ਕੈਪਟਨ ਨੂੰ ਮਿਲਿਆ ਨਹੀਂ ਸੀ ਉਦੋਂ ਤੱਕ ਉਸ ਤਰ੍ਹਾਂ। ਤੂੰ ਪਤਾ ਨਹੀਂ ਰਾਜਸਥਾਨੀ ਨੂੰ ਸਪਰਿੰਗਫੀਲਡ ਰਾਈਫਲ ਦਿੱਤੀ। ਮੈਂ ਇਹ ਕਰੀ, ਮੈਨੂੰ ਇਹ ਵੀ ਬਹਾਨੇ ਨਾਲ ਕੁੱਟੀ ਜਾਂਦੇ ਨੇ। ਮੈਂ ਕਿਹਾ ਮੈਂ ਤਾਂ ਗਿਆ ਹੀ ਨਹੀਂ ਕਿਤੇ ਨੀਲੇ ਮਹਿਲ ਤੇ ਫਲਾਨਾ। ਉਹ ਫਾਈਲ ਤੇ ਪੁੱਛੀ ਜਾਣ ਪੁੱਛੀ ਜਾਣ। ਉੱਥੇ ਲਾਲ ਸਿੰਘ ਸੀ ਇੰਸਪੈਕਟਰ। ਉਹ ਥੋੜੇ ਜਿਹੇ ਚਿਰ ਬਾਅਦ ਉਹ ਫਿਰ ਮੈਂ ਉਹੀ ਕਿਹਾ ਵੀ ਹਾਂ ਜੀ ਮੇਰੇ ਕੋਲੇ ਹਥਿਆਰ ਪਏ ਨੇ, ਮੈਂ ਤੁਹਾਨੂੰ ਦੇ ਦਿੰਦਾ। ਉਹਨਾਂ ਨੇ ਮੈਨੂੰ ਲਾਹ ਤਾ, ਲਾਹ ਕੇ ਮੈਨੂੰ ਕੰਧ ਨਾਲ ਲਾ ਕੇ ਮੋਢੇ 'ਚ ਮੇਰੇ ਵਿੱਚ ਪਾ ਤੇ ਮੈਂ ਬੈਠ ਗਿਆ। ਮੈਨੂੰ ਕਹਿੰਦੇ ਐਵੇਂ ਨਾ ਪਖੰਡ ਕਰ, ਤੇਰੀਆਂ ਲੱਤਾਂ ਨੂੰ ਕੀ ਹੋਇਆ, ਖੜਾ ਹੋ। ਚਲੋ ਫੜ ਕੇ ਜੀ ਉਹਨਾਂ ਨੇ ਮੈਨੂੰ ਖੜਾ ਕਰਤਾ। ਇੰਨੇ ਉਹ ਲਾਲ ਸਿੰਘ ਆਇਆ ਭੱਜੇ ਭੱਜੇ, ਕਹਿੰਦਾ ਸਰ, ਸਰ ਜੀ ਪੰਨੂ ਸਾਹਿਬ ਤੇ ਦਰਭੰਗਾ ਸੀ ਸ਼ਾਇਦ, ਉਹ ਮੇਰੀ ਇੰਟਰੋਗੇਸ਼ਨ। ਕਹਿੰਦੇ ਜੀ ਆਹ ਤਾਂ ਦੂਜੇ ਮਾਲੀ ਦੀ ਫਾਈਲ ਆ, ਆਹ ਮਾਲੀ ਦੀ ਤਾਂ ਆਹ ਫਾਈਲ ਆ।
ਹੂੰ
ਉਹਨਾਂ ਨੇ ਦੇਖਿਆ, ਉਹ ਕਹਿੰਦੇ ਯਾਰ ਤੇ ਪੱਤਰ, ਮੈਨੂੰ ਕਹਿੰਦੇ ਕੋਈ ਸਬੂਤ ਹੈ ਵੀ ਤੂੰ ਪੱਤਰਕਾਰ ਆ? ਉਦੋਂ ਪਹਿਲਾਂ ਨਾ ਉੱਥੇ ਦੇਸ਼ ਭਗਤ ਯਾਦਗਾਰ ਹਾਲ 'ਚ ਸੀਤਲ ਦਾਸ ਦੀ ਯਾਦ 'ਚ ਇੱਕ ਸਮਾਰੋਹ ਹੋਇਆ ਸੀ। ਉਦੋਂ ਮੈਂ ਪੰਜਾਬੀ ਟ੍ਰਿਬਿਊਨ ਦਾ ਪੱਤਰਕਾਰ ਸੀ ਉੱਥੇ।
ਜੀ।
ਉੱਥੇ ਪਰਮਿੰਦਰ ਕੌਰ ਗਾਇਕਾ ਸੀ, ਉਹ ਆਈ ਸੀ। ਉਹਦੀ ਨਾ ਮੈਂ ਫੀਚਰ ਜਿਹਾ ਬਣਾ ਕੇ ਭੇਜਿਆ ਸੀ। ਉਹ ਜਿਹੜੇ ਦਿਨ ਮੈਨੂੰ ਫੜਿਆ ਉਸੇ ਦਿਨ ਕੁਦਰਤੀ ਅਖਬਾਰ 'ਚ ਲੱਗਿਆ ਸੀ ਕਿ ਮੈਂ ਫੀਚਰ ਦੇ ਕੇ ਘਰੇ ਆ ਗਿਆ।
ਤੇ ਮੈਂ ਕਿਹਾ ਜੀ ਮੇਰਾ ਅੱਜ ਫੀਚਰ ਲੱਗਿਆ ਹੋਇਆ। ਪੰਨੂ ਕਹਿੰਦਾ ਹਾਂ ਯਾਰ ਖਬਰ ਜਿਹਤੇ ਲੱਗੀ ਆ, ਲਿਆ ਓਏ ਮੁੰਡਿਆ ਪੰਜਾਬੀ ਟ੍ਰਿਬਿਊਨ। ਪੰਜਾਬੀ ਟ੍ਰਿਬਿਊਨ ਲਿਆਂਦਾ, ਉਹਦੇ ਹੇਠ ਬਾਈ ਲਾਈਨ ਸੀ ਮਾਲਵਿੰਦਰ ਸਿੰਘ ਮਾਲੀ। ਕਹਿੰਦੇ ਹੋਰ ਸਬੂਤ? ਮੈਂ ਕਿਹਾ ਜੀ ਉਹ ਮਲੇਰਕੋਟਲੇ ਜਦੋਂ ਮੈਨੂੰ ਫੜਿਆ ਤਲਾਸ਼ੀ ਦੇ ਵਿੱਚੋਂ ਮੇਰਾ I card ਵਗੈਰਾ, ਕਿਉਂਕਿ ਉਹ ਵੀ ਜਿਹੜਾ ਸੁਖਦੇਵ ਸਿੰਘ ਸੀ ਬਾਅਦ ਚ ਬਾਦਲ ਸਾਹਿਬ ਦਾ ਸਿਕਿਉਰਿਟੀ ਇੰਚਾਰਜ ਸੀ ਜਿਹਨੇ ਮੈਨੂੰ ਫੜਿਆ ਸੀ, ਘੇਰਿਆ ਸੀ।
ਜੀ,
ਚਲੋ ਇੱਕ ਵਾਰ ਤਾਂ ਉਹ ਠੰਡ ਠੰਡ ਜਿਹਾ ਕਰਕੇ ਕਹਿੰਦੇ ਯਾਰ ਪੱਤਰਕਾਰ ਹੀ ਮਾਰਿਆ ਗਿਆ, ਕੋਈ ਗੱਲ ਨਹੀਂ ਫਲਾਨਾ ਹੈ। ਉਹ ਦੂਜੇ ਦਿਨ ਜਦੋਂ ਮਤਲਬ ਫਿਰ ਮੈਨੂੰ ਕਹਿੰਦੇ ਮੁਨਸ਼ੀ ਦੇ ਕਮਰੇ 'ਚ ਪਾਇਆ, ਮੇਰੀਆਂ ਲੱਤਾਂ ਕਾਠ ਦੀ ਉਹ 'ਚ ਜੜਤੀਆਂ। ਕਹਿੰਦੇ ਮਾਲੀ ਸਾਹਿਬ ਦੇਖੋ ਤੁਹਾਨੂੰ ਏ ਕਲਾਸ ਅਸੀਂ ਦਿੱਤਾ। ਗਰਮੀ ਸੀ ਉਹਨਾਂ ਦਿਨਾਂ 'ਚ ਵੀ ਪੱਖੇ ਦੇ ਹੇਠਾਂ ਐ ਕੀਤਾ। ਮੇਰੇ ਕੋਲੇ ਬੈਠੇ ਉਹ ਗੱਲਾਂ ਕਰੀ ਜਾਣ, ਆਹ ਫਲਾਨਾ ਮਸੂਰਾ ਸਮੂਰਾ ਵਾਲਾ ਮਿੱਠਾ, ਹਾਂ ਇਹ ਆਪਾਂ ਉਦੋਂ ਮਾਰਿਆ ਸੀ ਜਦੋਂ ਗੁਰਤੇਜ ਨੂੰ ਫੜਿਆ ਉੱਥੇ ਮਨੀਕਰਨ, ਇਹ ਤਾਂ ਮਾਰਤਾ।
ਇੰਨੀ ਆਮ ਗੱਲ ਸੀ ਉਹਨਾਂ ਵਾਸਤੇ।
ਉਹਨਾਂ ਆਮ ਗੱਲਾਂ ਕਰੀ ਜਾਂ ਲਿਸਟਾਂ ਬਣਾਉਂਦੇ ਸੀ ਨਾ ਕਿਹੜੇ ਮਾਰ ਤੇ ਕਿਹੜੇ ਰਹਿ ਗਏ। ਉਹ ਮੈਨੂੰ ਬਹੁਤ ਪਤਾ ਲੱਗ ਗਿਆ। ਉਹਨਾਂ ਨੂੰ ਐਂ ਸੀ ਵੀ ਚੱਲ ਐਡੀ ਕਿਹੜੀ ਗੱਲ ਆ। ਉਹ ਦੂਜੇ ਦਿਨ ਸਵੇਰੇ ਜਦੋਂ ਚੰਡੀਗੜ੍ਹ ਤੋਂ ਤਾਰਾਂ ਖੜਕੀਆਂ, ਸਵੇਰੇ ਲੱਗ ਗਏ ਜੀ ਉਹ ਤਾਂ ਗਾਲਾਂ ਕੱਢਣ, ਤੇਰੀ ਭੈਣ ਦੀ ਵੱਡੇ ਪੱਤਰਕਾਰ ਦੀ, ਤੈਨੂੰ ਹੁਣ ਸਿਖਾਵਾਂਗੇ ਅਸੀਂ ਵੀ ਪੱਤਰਕਾਰੀ ਕੀ ਹੁੰਦੀ ਹੈ, ਤੂੰ ਤਾਂ ਭੈਣ ਅਨਿਆ ਚਲੋ ਗਾਲਾਂ ਕੱਢਣੀ ਨਹੀਂ ਚਾਹੀਦੀ ਇੱਥੇ, ਤੂੰ ਤਾਂ ਪੰਥ ਕਮੇਟੀ ਮੈਂਬਰ ਆ। ਅਸਲ 'ਚ ਇੱਕ ਪੰਥ ਕਮੇਟੀ ਮੈਂਬਰ ਸੀ, ਉਹ ਨਾਂ ਹੈਗਾ ਸੀ, ਬੰਦਾ ਹੈ ਨਹੀਂ ਸੀ ਉਹਨਾਂ ਨੂੰ ਇਹ ਸੀ ਇਹ ਆ।
ਜੀ।
ਤੇ ਚਲੋ ਫਿਰ ਐਂ ਕੀਤਾ, ਕਹਿੰਦੇ ਆ ਰਹੇ ਨੇ ਚੰਡੀਗੜ੍ਹੋਂ ਤੈਨੂੰ ਪੁੱਛਣ। ਉਦੋਂ ਫਿਰ ਚੰਡੀਗੜ੍ਹ ਦੀ ਇੱਕ ਟੀਮ ਗਈ, ਉਹਨਾਂ ਨੇ ਪੁੱਛ ਗਿੱਛ ਕੀਤੀ, ਸਾਰਾ ਦਿਨ ਮੇਰਾ ਉਹ ਕੀਤਾ।